ਉਹ ਲੋਕ ਛੱਤਾਂ ਤੇ ਚੜੇ ਫਿਰਦੇ ਵਿਚਾਰੇ, ਪਾਣੀ ਦੀ ਮਾਰ ਦੇ ਸਤਾਏ। ਐਨੂੰ ਕਰ ਕੋਠਿਆਂ ਨੂੰ।
ਉਤਰਿਆ ਥੱਲੇ। ਆਜੋ, ਆਜੋ, ਚੜਾਉਨੇ, ਆਜੋ।
ਰਾਹ ਤੇ ਵੀਰ ਦਿਖਣ ਹੀ ਨਹੀਂ ਡਿਆ ਤੇ ਹੁਣ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਪੈ ਦੇ ਉੱਤੋਂ ਦੀ ਲੰਘ ਰਹੇ ਹਾਂ ਕਿ ਜਾਂ ਪੈਲੀ ਦੇ ਵਿੱਚੋਂ ਦੀ ਲੰਘ ਰਹੇ ਹਾਂ। ਇਸੇ ਕਰਕੇ ਆ ਲੋਕਲ ਵੀਰ ਸੀਗਾ ਸਾਡੇ ਵੀਰ, ਬੇੜੀਆਂ ਦੇ ਉੱਪਰ ਆਪਣੀਆਂ ਫਸਲਾਂ ਦੇ ਵਿੱਚ ਵੀ ਜੇ ਆਉਣਾ ਵਾ ਤੇ ਫਿਰ ਵੀ ਬੇੜੀਆਂ ਦੇ ਉੱਪਰ ਆਇਆ ਵੀਰ।
ਝੋਨੇ ਜਿਹੜੇ ਆ ਡੁੱਬ ਗਏ ਆ ਇੱਥੇ ਤੱਕ ਸਾਰੇ, ਮਤਲਬ ਲਗਭਗ ਗਲ ਗਲ ਪਾਣੀ ਆ ਗਿਆ ਝੋਨਿਆਂ ਦਾ। ਇਹ ਕਿਵੇਂ ਝੋਨੇ ਮਤਲਬ ਹੋ ਜਾਣਗੇ, ਬਚ ਜਾਣਗੇ ਜੇ 2-4 ਦਿਨ ਚ ਪਾਣੀ ਲੱਥ ਜਾਂਦਾ?
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਦੇਖ ਰਹੇ ਜੇ ਕਿ ਪਿੰਡ ਬਾਊਪੁਰ, ਪਿੰਡ ਸਾਂਗਰੇ ਕਿੰਨਾ ਜ਼ਿਆਦਾ ਪਾਣੀ ਆ ਚੁੱਕਾ ਵਾ, ਬਿਆਸ ਦਰਿਆ ਦਾ ਬੰਨ੍ਹ ਟੁੱਟ ਚੁੱਕਾ ਵਾ। ਆਓ ਤੁਹਾਨੂੰ ਉੱਥੋਂ ਦੇ ਜਿਹੜੇ ਇੰਨੇ ਮਾੜੇ ਹਾਲਾਤ ਬਣ ਚੁੱਕੇ ਆ ਕਿਸਾਨ ਭਰਾਵਾਂ ਦੇ, ਉਹ ਤੁਹਾਨੂੰ ਦਿਖਾਉਂਦੇ ਆ। ਬਣੇ ਰਹੋ ਮੇਰੇ ਨਾਲ ਵੀਡੀਓ ਦੇ ਵਿੱਚ। ਆ ਤੁਸੀਂ ਸਾਹਮਣੇ ਸਾਰਾ ਦੇਖ ਸਕਦੇ ਜੇ, ਆਹ ਹਾਲਾਤ ਜੇ ਅੱਜ ਦੇ ਪਾਣੀ ਦੇ ਹਾਲਾਤ। ਆਹ ਜਿਹੜੇ ਟਰੈਕਟਰ ਦੇ ਜਿਹੜੇ ਟਾਇਰ ਵਾ, ਅਗਲੇ ਟਾਇਰ ਆ, ਤੁਸੀਂ ਦੇਖ ਸਕਦੇ ਕਿੰਨੇ ਕਿੰਨੇ ਪਾਣੀ ਦੇ ਵਿੱਚ ਡੁੱਬੇ ਆ ਜੀ। ਆਪਾਂ ਗੁਰਦੁਆਰਾ ਸਾਹਿਬ ਚੱਲੇ ਆ ਤੇ ਵਾਪਸ ਚਲੇ ਗਏ ਆ। ਆ ਵੀਰ ਸਾਨੂੰ ਉੱਥੇ ਛੱਡਿਆ ਫਿਰ ਜਿੱਥੋਂ ਆਏ ਆ।
ਰਾਹ ਚੱਲ ਗਏ।
ਮੈਨੂੰ ਨਹੀਂ ਪਤਾ ਰਾਹ ਕਿਹੜਾ ਵਾ। ਰਾਹ ਤੇ ਵੀਰ ਦਿਖਣ ਹੀ ਨਹੀਂ ਡਿਆ ਤੇ।
ਗੁਰਦੁਆਰੇ ਜਾਣਾ, ਗੁਰਦੁਆਰੇ ਬੇੜਾ ਬੰਦ।
ਵਿਆਹ ਕਰੀ ਮੈਨੂੰ ਨਾ ਵਿੱਚ ਲਓ, ਮੈਂ ਤੇ ਚੁੱਪ ਕਰਕੇ ਬੈਠਾ ਵਾਂ ਤੇ।
ਆ ਸਾਰੇ ਵੇਖੋ ਝੋਨੇ ਵੀ ਪਾਣੀ ਦੀ ਮਾਰ ਹੇਠ ਆ ਚੁੱਕੇ ਆ। ਹੁਣ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਪੈ ਦੇ ਉੱਤੋਂ ਦੀ ਲੰਘ ਰਹੇ ਹਾਂ ਕਿ ਜਾਂ ਪੈਲੀ ਦੇ ਵਿੱਚੋਂ ਦੀ ਲੰਘ ਰਹੇ ਹਾਂ। ਇਸੇ ਕਰਕੇ ਆ ਲੋਕਲ ਵੀਰ ਸੀਗਾ, ਇਹਦੀ ਅਸੀਂ, ਚਲੋ ਇਹਨੂੰ ਕਿਹਾ ਕਿ ਵੀਰ ਜੀ ਸਾਨੂੰ ਦਰਿਆ ਲੰਘਾ ਦੇ, ਇਹ ਜਿਹੜਾ ਵਾ ਪਾਣੀ ਆ ਇਹ ਲੰਘਾ ਦੇ। ਸੋ ਵੀਰ ਸਾਨੂੰ ਲੰਘਾ ਰਿਹਾ ਵਾ, ਪਰ ਜਿਹੜਾ ਅਣਜਾਣ ਬੰਦਾ ਉਹਨੂੰ ਇਹ ਨਹੀਂ ਪਤਾ ਲੱਗਣਾ ਵੀ ਸੜਕ ਕਿੱਥੇ ਆ ਤੇ ਜਿਹੜਾ ਝੋਨਾ ਉਹ ਕਿੱਥੇ ਲੱਗਾ ਵਾ। ਵੇਖੋ ਇੰਨਾ ਜ਼ਿਆਦਾ ਪਾਣੀ ਹੋ ਚੁੱਕਾ ਵਾ, ਕਈ ਥਾਈਂ ਪਾਣੀ ਡੋਬੂ ਵੀ ਹੈਗਾ ਵਾ, ਜਿਹਦਾ ਕਰਕੇ ਫਿਰ ਉਹ ਵੀਰ ਬੇੜੀਆਂ ਤੇ ਇੱਧਰੋਂ ਉੱਧਰ ਜਾ ਰਹੇ ਆ ਜੀ। ਆ ਤੁਸੀਂ ਖੁਦ ਦੇਖ ਸਕਦੇ ਜੀ ਅੱਜ ਦੇ ਹਾਲਾਤ ਜੀ।
ਝੋਨੇ ਜਿਹੜੇ ਆ ਡੁੱਬ ਗਏ ਆ ਇੱਥੇ ਤੱਕ ਸਾਰੇ, ਮਤਲਬ ਲਗਭਗ ਗਲ ਗਲ ਪਾਣੀ ਆ ਗਿਆ ਝੋਨਿਆਂ ਦਾ। ਇਹ ਕਿਵੇਂ ਝੋਨੇ ਮਤਲਬ ਹੋ ਜਾਣਗੇ, ਬਚ ਜਾਣਗੇ ਜੇ 2-4 ਦਿਨ ਚ ਪਾਣੀ ਲੱਥ ਜਾਂਦਾ?
ਇਹ ਤਾਂ ਲੱਥ 2-4 ਦਿਨ ਚ ਫੇਰ ਬਚ ਜਾਣਗੇ, ਨਹੀਂ ਤਾਂ
ਅੱਛਾ, ਨਹੀਂ ਤਾਂ ਨਹੀਂ, ਨਹੀਂ ਤੇ ਖਤਮ ਆ ਝੋਨੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਤੇ ਵੀਰ ਜੀ ਹੁਣੀ ਦੱਸ ਰਹੇ ਸੀਗੇ ਵੀ ਸਾਨੂੰ ਇੱਧਰਲੇ ਮੰਡ ਏਰੀਏ ਦੇ ਲੋਕਾਂ ਨੂੰ ਨਾ ਕੋਈ ਆੜ੍ਹਤੀਆ ਸਾਨੂੰ ਐਡਵਾਂਸ ਦਿੰਦਾ ਵਾ, ਨਾ ਕੋਈ ਸਾਨੂੰ ਜਿਹੜਾ ਇੱਧਰ ਦਾ ਵਾ ਦੁਕਾਨਦਾਰ ਵਾ ਕੋਈ ਉਧਾਰ ਸੌਦਾ ਦਿੰਦਾ ਵਾ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵਾ ਕਿ ਪਤਾ ਨਹੀਂ ਇਹਨਾਂ ਦੀ ਫਸਲ ਵਾ ਉਹ ਹੋਣੀ ਆ ਕਿ ਜਾਂ ਦਰਿਆ ਨੇ ਮਾਰ ਪਾ ਦੇਣੀ ਆ ਫੇਰ, ਕਿਉਂਕਿ 19 ਚ ਪਾਣੀ ਆ ਗਿਆ, 23 ਚ ਪਾਣੀ ਆ ਗਿਆ, ਹੁਣ 25 ਚ ਫੇਰ ਪਾਣੀ ਆ ਗਿਆ ਵਾ। ਸੋ ਹਰ ਕਿਸੇ ਨੂੰ ਡਰ ਹੁੰਦਾ ਵਾ, ਪਤਾ ਨਹੀਂ ਸਾਡਾ ਇਹਨਾਂ ਦੇ ਜਿਹੜੇ ਉੱਤੇ ਇਹਨਾਂ ਨੂੰ ਅਸੀਂ ਉਧਾਰ ਸੁਧਾਰ ਦੇ ਦਈਏ ਪੈਸਾ, ਪਤਾ ਨਹੀਂ ਉਹ ਸਾਡਾ ਤੇ ਪੈਸਾ ਵਾਪਸ ਮੁੜਨਾ ਕਿ ਨਹੀਂ ਮੁੜਨਾ। ਸੋ ਆਹ ਹਾਲਾਤ ਵਾ ਨਾ ਵਿਚਾਰੇ ਇਹ ਆ ਕਿ ਚੰਗੇ ਸਕੂਲਾਂ ਦੇ ਵਿੱਚ ਆਪਣੇ ਬੱਚੇ ਪੜ੍ਹਨੇ ਪਾ ਸਕਦੇ ਆ। ਚਲੋ ਕਈਆਂ ਘਰਾਂ ਦੇ ਬੱਚੇ ਹੋਣਗੇ ਵੀ ਚੰਗੇ ਸਕੂਲਾਂ ਦੇ ਵਿੱਚ, ਪਰ ਜਿਹੜੇ ਛੋਟੇ ਕਿਸਾਨ ਵਾ ਉਹਨਾਂ ਦਾ ਸਰਵਾਈਵ ਕਰਨਾ, ਉਹਨਾਂ ਦਾ ਇੱਥੇ ਜਿਹੜਾ ਰਹਿਣਾ ਬਹੁਤ ਔਖਾ ਵਾ। ਕਈ ਘਰ ਤੇ ਇੱਥੋਂ ਦੇ ਇਹਦੇ ਵਿੱਚ ਐਦਾਂ ਦੇ ਸੀਗੇ ਵੀ ਜਿਹੜੇ ਇੱਥੋਂ ਆਪਣਾ ਇਲਾਕਾ, ਆਪਣਾ ਘਰ ਪਰਿਵਾਰ ਛੱਡ ਕੇ ਜਾ ਚੁੱਕੇ ਆ, ਮਤਲਬ ਕਿ ਆਪਣਾ ਜ਼ਮੀਨਾਂ ਜਾਇਦਾਦਾਂ ਛੱਡ ਕੇ ਜਾ ਚੁੱਕੇ ਆ, ਹੋਰ ਥਾਂ ਉਹਨਾਂ ਨੇ ਵਸੇਬੇ ਕਰ ਲਏ ਆ, ਸਿਰਫ ਤੇ ਸਿਰਫ ਦਰਿਆ ਦੀ ਮਾਰ ਦਾ ਕਰਕੇ ਜੀ।
ਆਹ ਕੀ ਆ ਜੀ? ਉਹ ਜਿਹੜੀ ਸਬਜ਼ੀ ਬੀਜੀ ਕਿ ਨਰਮਾ ਵਾ?
ਉਹ ਤੇ ਬਤਾਊਂ, ਅੱਛਾ ਬਤਾਊਂ ਬੀਜੇ ਆ। ਆਹ ਵੇਖੋ, ਤੁਸੀਂ ਵੇਖ ਸਕਦੇ ਜੇ ਵੀਰ ਕਿ ਬੇੜੀਆਂ ਦੇ ਉੱਪਰ ਕਰ ਰਹੇ ਆ ਜੀ। ਆਹ ਵੇਖੋ, ਤੁਸੀਂ ਦੇਖ ਸਕਦੇ ਜੀ ਵੀਰ ਬੇੜੀਆਂ ਦੇ ਉੱਪਰ ਆਪਣੀਆਂ ਫਸਲਾਂ ਦੇ ਵਿੱਚ ਵੀ ਜੇ ਆਉਣਾ ਵਾ ਤੇ ਫਿਰ ਵੀ ਬੇੜੀਆਂ ਦੇ ਉੱਪਰ ਆਏ ਆ ਵੀਰ। ਆ ਤੁਸੀਂ ਖੁਦ ਦੇਖ ਸਕਦੇ ਵੀ ਆਪਣੀ ਪੈਲੀ ਦੇ ਵਿੱਚ ਆਏ ਆ ਤੇ ਬੇੜੀ ਦੇ ਉੱਤੇ ਆਏ ਆ। ਆਹ ਹਾਲਾਤ ਤੇ ਅੱਜ ਦੇ, ਆਕਾਸ਼ ਪਾਸੇ ਖੜੇ ਆ। ਆਹ ਹਾਲਾਤ ਜੀ ਭਾਈ ਅੱਜ ਦੇ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆਓ ਆਪਾਂ ਸਾਰੇ ਵੀਰ ਭਰਾ ਰਲ ਮਿਲ ਕੇ ਇਹਨਾਂ ਦੇ ਨਾਂ ਦੇ ਉੱਪਰ ਕੋਈ ਸੁਖਮਨੀ ਸਾਹਿਬ ਦਾ ਪਾਠ ਕਰੇ, ਕੋਈ ਜਪਜੀ ਸਾਹਿਬ ਦਾ ਪਾਠ ਕਰੇ, ਕੋਈ ਇਹਨਾਂ ਦੇ ਨਾਂ ਦੇ ਉੱਪਰ ਜਿਹੜਾ ਵਾ ਚੌਪਈ ਸਾਹਿਬ ਦਾ ਪਾਠ ਕਰੇ। ਅਰਦਾਸ ਕਰਿਓ ਰਲ ਮਿਲ ਕੇ ਭੈਣ ਭਰਾ ਵੀ ਜਿਹੜੀ ਆਫਤ ਆਈ ਆ ਇਹ ਛੇਤੀ ਤੋਂ ਛੇਤੀ ਆਪਣੇ ਜਿਹੜੇ ਭੈਣ ਭਰਾਵਾਂ ਦੇ ਸਿਰੋਂ ਆਫਤ ਟਲ ਜੇ ਤੇ ਅਰਦਾਸ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਆ ਮੈਂ ਹੁਣ ਤੁਹਾਨੂੰ ਲਾਗੇ ਜਾ ਕੇ ਦਿਖਾਉਣਾ ਵਾਂ ਕਿ ਆ ਵੇਖੋ ਸਲਾਬਾਂ ਘਰਾਂ ਦੇ ਕੋਠਿਆਂ ਤੱਕ ਸਲਾਬਾਂ ਚੜ੍ਹ ਗਈਆਂ, ਪਾਣੀ ਦੀਆਂ, ਦਰਿਆ ਦੀਆਂ ਮਾਰਾਂ ਹੋ ਗਈਆਂ ਵਾ। ਨਾਲੀ ਇੱਕ ਆਪਣੀ ਨਾਲੀ ਹੋਵੇ ਨਾ, ਤੇ ਉਹਦਾ ਕਿਤੇ ਪਾਣੀ ਕਿਤੇ ਬਾਹਰ ਪੈਂਦਾ ਹੋਵੇ ਤੇ ਉਹ ਘਰ ਨੂੰ ਸਲਾਬ ਚੜਾ ਕੇ ਘਰ ਦਾ ਸੀਮੈਂਟ, ਘਰ ਦੀਆਂ ਕੰਧਾਂ ਖਰਾਬ ਕਰ ਦਿੰਦਾ ਵਾ। ਪਰ ਧੰਨ ਆ ਲੋਕ ਵਾ, ਧੰਨ ਆ ਭਰਾ ਵਾ ਜਿਨ੍ਹਾਂ ਦੇ ਘਰਾਂ ਨੂੰ ਬਿਆਸ ਦਰਿਆ ਦੀ ਜਿਹੜੀ ਡਾਫ ਲੱਗ ਰਹੀ ਆ। ਆ ਹੁਣ ਕੰਧਾਂ ਦੇ ਨਾਲ ਨਾਲ ਜਿਹੜਾ ਇਹ ਕੋਈ ਨਾਲੀ ਨਹੀਂ ਆ, ਕੋਈ ਮੀਂਹ ਦਾ ਪਾਣੀ ਨਹੀਂ ਆ, ਇਹ ਸਤਲੁਜ ਦਰਿਆ, ਇਹ ਬਿਆਸ ਦਰਿਆ ਦਾ ਪਾਣੀ ਆ। ਵੇਖੋ ਸਲਾਬਾਂ ਕਿੱਥੋਂ ਤੱਕ ਚੜ੍ਹ ਚੁੱਕੀਆਂ ਵਾ, ਆਲੇ ਦੁਆਲੇ ਸਾਰੇ ਬੰਨੇ ਪਾਣੀ ਹੀ ਪਾਣੀ ਆ, ਬੱਚੇ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ। ਆ ਤੁਸੀਂ ਖੁਦ ਦੇਖ ਸਕਦੇ ਜੇ, ਆਹ ਹਾਲਾਤ ਜੇ ਇਹਨਾਂ ਏਰੀਏ ਦੇ ਭੈਣ ਭਰਾਵਾਂ ਦੇ। ਆਹ ਮੋਟਰਾਂ ਡੁੱਬ ਚੁੱਕੀਆਂ ਵਾ, ਫਸਲਾਂ ਖਰਾਬ ਹੋ ਚੁੱਕੀਆਂ ਵਾ। ਆ ਤੁਸੀਂ ਦੇਖ ਸਕਦੇ ਸਾਰੇ ਬੰਨੇ ਆਲੇ ਦੁਆਲੇ ਪਾਣੀ ਹੀ ਪਾਣੀ ਹੈ। ਆਹ ਵੇਖੋ, ਆਹ ਵੇਖੋ, ਤਰੇੜਾਂ ਵੀ ਪਈਆਂ ਵਾ, ਘਰਾਂ ਦੇ ਵਿੱਚ ਤਰੇੜਾਂ ਪਈਆਂ ਵਾ। ਇਹ ਤਰੇੜਾਂ ਘਟਣੀਆਂ ਨਹੀਂ ਆ, ਸਗੋਂ ਵਧਣੀਆਂ ਵਾ, ਜਿੰਨਾ ਪਾਣੀ ਇੱਥੇ ਪਹੁੰਚ ਚੁੱਕਾ ਵਾ। ਆਹ ਤੁਸੀਂ ਘਰ ਦਾ ਦਰਵਾਜ਼ਾ ਦੇਖ ਸਕਦੇ ਜੇ, ਇਸ ਘਰ ਦੇ ਵਿੱਚ ਪਾਣੀ ਵੜ ਚੁੱਕਾ ਵਾ ਜੀ। ਠੀਕ ਹੈ ਜੀ, ਘਰ ਦਾ ਤੁਸੀਂ ਦਰਵਾਜ਼ਾ ਦੇਖ ਸਕਦੇ ਜੇ, ਪੂਰਾ ਘਰਾਂ ਤੱਕ ਪਾਣੀ ਆ ਤੇ ਲੋਕ ਭੈਣ ਭਰਾ ਘਰਾਂ ਨੂੰ ਜਿੰਦਰੇ ਮਾਰ ਕੇ ਇੱਥੋਂ ਜਾਣ ਨੂੰ ਮਜਬੂਰ ਵੀ ਹੋ ਚੁੱਕੇ ਆ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਪਾਣੀ ਕਿਸੇ ਵੇਲੇ ਵੀ ਵੱਧ ਸਕਦਾ ਵਾ। ਸੋ ਆਪਣੇ ਮਾਲ ਡੰਗਰ ਦੀ, ਆਪਣੇ ਬੱਚਿਆਂ ਦੀ ਹਿਫਾਜ਼ਤ ਵਾਸਤੇ ਮਜਬੂਰਨ ਘਰਾਂ ਤੋਂ ਵੀ ਬਾਹਰ ਜਾਣਾ ਪੈ ਰਿਹਾ ਵਾ। ਆਹ ਹਾਲਾਤ ਜੇ ਅੱਜ ਇੱਥੇ ਦੇ ਏਰੀਏ ਦੇ, ਇੱਥੋਂ ਦੇ ਕਿਸਾਨਾਂ ਦੇ ਵੀ। ਤੇ ਇੱਧਰ ਦੀ ਨਾ ਕੋਈ ਟਰੈਕਟਰ, ਮੋਟਰਸਾਈਕਲ ਲੰਘਣਾ ਵਾ, ਨਾ ਕੋਈ ਕਾਰ ਲੰਘਣੀ ਆ। ਤੇ ਜਿਨ੍ਹਾਂ ਦੇ ਟਰੈਕਟਰ ਹੈਗੇ ਉਹ ਤੇ ਵਿਚਾਰੇ ਮਾੜੇ ਚੰਗੇ ਜਾ ਸਕਦੇ ਆ, ਤੇ ਜਿਨ੍ਹਾਂ ਦੇ ਕੋਲ ਟਰੈਕਟਰ ਨਹੀਂ ਹੈਗੇ ਤੇ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਵੀ ਕਿੱਦਾਂ ਕਿੱਦਾਂ ਘਰਾਂ ਦੇ ਉੱਪਰੋਂ ਵਿੱਚੋਂ ਨਿਕਲਣਗੇ। ਇਹ ਬਹੁਤ ਔਖਾ ਵਾ। ਹੁਣ ਤੁਹਾਨੂੰ ਮੈਂ ਉੱਥੇ ਜਾ ਕੇ ਦਿਖਾਉਣਾ ਵਾ, ਪੁਲ ਦੇ ਉੱਪਰ ਜਾ ਕੇ ਦਿਖਾਉਣਾ ਵਾ ਜਿੱਥੋਂ ਪੁਲ ਟੁੱਟਾ ਸੀਗਾ ਜੀ। ਧੰਨਵਾਦ।
ਆਹ ਤੁਸੀਂ ਦੇਖ ਸਕਦੇ ਨਿੱਕੇ ਨਿੱਕੇ ਬੱਚੇ ਆ ਤੇ ਕਿੱਦਾਂ ਵਿਚਾਰੇ ਦਰਿਆ ਵੱਲ ਵੇਖ ਰਹੇ ਆ। ਹੁਣ ਇਹਨਾਂ ਨੇ ਵਿਚਾਰਿਆਂ ਨੇ ਸਕੂਲੇ ਜਾਣਾ ਵਾ, ਖੇਡਣਾ ਮੱਲਣਾ ਵਾ, ਪਰ ਘਰਾਂ ਦੇ ਵਿੱਚ ਤੜ ਕੇ ਰਹਿਣ ਨੂੰ ਮਜਬੂਰ ਹੋ ਗਏ ਆ। ਘਰਾਂ ਦੇ ਵਿੱਚ ਬਹਿਣ ਨੂੰ ਮਜਬੂਰ ਹੋ ਗਏ ਆ ਛੋਟੇ ਛੋਟੇ ਬੱਚੇ ਆ। ਵੇਖੋ, ਤੁਸੀਂ ਦੇਖ ਸਕਦੇ ਜੇ ਨਿੱਕੇ ਨਿੱਕੇ ਬੱਚੇ ਆ ਤੇ ਜੇ ਸਕੂਲ 10 ਦਿਨ ਸਕੂਲ ਨਾ ਗਏ ਤੇ ਤੁਹਾਨੂੰ ਪਤਾ ਵੀ ਇਹਨਾਂ ਦੀ ਜਿਹੜੀ ਪੜ੍ਹਾਈ ਆ ਬਹੁਤ ਜ਼ਿਆਦਾ ਫਰਕ ਪਾਊਗੀ, ਬਹੁਤ ਜ਼ਿਆਦਾ ਪਿੱਛੇ ਲੈ ਕੇ ਜਾਊਗੀ ਇਹਨਾਂ ਬੱਚਿਆਂ ਨੂੰ। ਤੇ ਇਹ ਅੱਜ ਦੇ ਹਾਲਾਤ ਵਾ, ਜਿਹੜਾ ਕਿਸਾਨ ਵੀਰ ਵਾ ਫਸਲਾਂ ਵੱਲੋਂ ਵੀ ਵਿਚਾਰਾ ਪਿੱਛੇ ਪੈ ਰਿਹਾ ਵਾ ਤੇ ਆਪਣੇ ਬੱਚਿਆਂ ਦੀਆਂ ਪੜ੍ਹਾਈਆਂ ਵੱਲੋਂ ਵੀ ਬਹੁਤ ਪਿੱਛੇ ਪੈ ਰਿਹਾ ਜੀ, ਕਿਉਂਕਿ ਜੇ ਬੱਚੇ ਪੜ੍ਹਨ ਲਿਖਣਗੇ ਤਾਂ ਹੀ ਉਹ ਆਪਣੇ ਪਰਿਵਾਰ ਨੂੰ, ਘਰ ਨੂੰ ਅੱਗੇ ਲੈ ਕੇ ਜਾਣਗੇ। ਪਰ ਜੇਕਰ ਇਹੋ ਜਿਹੀ ਮਾਰਾਂ ਵੱਜਦੀਆਂ ਰਹੀਆਂ ਤੇ ਤੁਹਾਨੂੰ ਪਤਾ ਵੀ ਬੱਚੇ ਕਿੱਦਾਂ ਪੜ੍ਹਨ ਲਿਖਣਗੇ, ਕਿੱਦਾਂ ਬੱਚੇ ਆਪਣੀਆਂ ਫੀਸਾਂ ਜਿਹੜੀਆਂ ਸਕੂਲ ਦੀਆਂ ਤਾਰਨਗੇ। ਉਹ ਤੁਸੀਂ ਅੱਗੇ ਦੇਖ ਸਕਦੇ ਜਿੱਥੇ ਉਹ ਗੱਡੀਆਂ ਖਲੋਤੀਆਂ ਵਾ। ਆਪਣੇ ਵੀਰ ਭਰਾ ਸਾਰੇ, ਜੇ ਕੋਈ ਸਮਾਜ ਸੇਵੀ ਆ, ਕੋਈ ਗੁਰਦੁਆਰੇ ਦੀ ਸੰਪਰਦਾ ਵਾ, ਕੋਈ ਪ੍ਰਸ਼ਾਸਨ ਵਾ, ਸਾਰੇ ਆਪੋ ਆਪਣਾ ਸਹਿਯੋਗ ਦੇ ਰਹੇ ਆ ਤੇ ਇਹਨਾਂ ਦੇ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਇੱਕ ਦੂਜੇ ਨਾਲ ਸ਼ਰੀਕ ਹੋ ਰਹੇ ਆ। ਤੇ ਆਓ ਤੁਹਾਨੂੰ ਹੁਣ ਮੈਂ ਲਾਗੇ ਜਾ ਕੇ ਦਿਖਾਉਣਾ ਵਾ ਉੱਥੋਂ ਦੇ ਹਾਲਾਤ, ਪੁਲ ਦੇ ਹਾਲਾਤ ਜੀ। ਦੇਖ ਸਕਦੇ ਜੀ ਮੇਰੇ ਸਾਹਮਣੇ ਟਰੈਕਟਰ ਆ ਰਿਹਾ ਵਾ। ਇਹ ਵੀਰ ਭਰਾ ਵੀ ਜੇ ਆਪਣੇ ਘਰਾਂ ਨੂੰ ਜਾ ਰਹੇ ਆ ਤੇ ਤੁਰ ਕੇ ਜਾਣਾ ਤੇ ਖਤਮ ਹੋ ਗਿਆ ਵਾ, ਜਾਂ ਮੋਟਰਸਾਈਕਲ ਕਾਰ ਤੇ ਜਾਣਾ ਤੇ ਖਤਮ ਹੋ ਗਿਆ ਵਾ। ਸਿਰਫ ਸਿਰਫ ਜੇ ਕਿਸੇ ਦੇ ਕੋਲ ਟਰੈਕਟਰ ਵਾ, ਸਿਰਫ ਇੱਕੋ ਇੱਕ ਆਵਾਜਾਈ ਦਾ ਸਾਧਨ ਇਹਨਾਂ ਦੇ ਕੋਲ ਸਿਰਫ ਤੇ ਸਿਰਫ ਹੁਣ ਟਰੈਕਟਰ ਰਹਿ ਗਏ ਆ। ਤੇ ਆਹ ਵੇਖੋ ਹੁਣ ਆਹ ਵੀਰ ਭਰਾ, ਨੌਜਵਾਨ ਵੀਰ ਆਪਣੇ ਘਰਾਂ ਨੂੰ ਜਾ ਰਹੇ ਆ ਤੇ ਟਰੈਕਟਰਾਂ ਦੇ ਉੱਤੇ ਜਾ ਰਹੇ ਆ ਜੀ। ਤੇ ਸੋ ਬਹੁਤ ਔਖਾ ਹੋਇਆ ਪਿਆ ਇਹਨਾਂ ਵੀਰਾਂ ਦਾ। ਵਾਹਿਗੁਰੂ ਮਿਹਰ ਹੀ ਕਰੇ, ਚੜ੍ਹਦੀ ਕਲਾ ਕਰੇ ਸਾਰੇ ਬੰਦੇ ਦੀ।